ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜੋ ਇਹ ਵੀਡੀਓ ਬਣਾ ਰਿਹਾ, ਇਹ ਜਿਹੜੇ ਸਾਡੇ ਬੱਚੇ ਪਰਦੇਸਾਂ ਨੂੰ ਗਏ ਹੋਏ ਨੇ ਜਾਂ ਜਾ ਰਹੇ ਨੇ, ਉਹਨਾਂ ਦੀ ਜਿਹੜੀ ਹੈ, ਉਹਨਾਂ ਦੀ ਬਾਬਤ ਬਣਾ ਰਿਹਾ। ਤੇ ਇਹਦੀ ਢੁਕਵੀਂ ਇੱਕ ਬਹੁਤ ਹੀ ਨਜ਼ਮ ਹੈ, ਜਿਹੜੀ ਕਿ ਗੁਰਮਿੰਦਰ ਸਿੱਧੂ ਜੀ ਨੇ ਲਿਖੀ ਹੋਈ ਹੈ। ਇੱਕ ਹੁੰਦੀ ਹੈ ਮਾਈਗ੍ਰੇਸ਼ਨ, ਇੱਕ ਹੁੰਦੀ ਹੈ ਇਮੀਗ੍ਰੇਸ਼ਨ। ਮਾਈਗ੍ਰੇਸ਼ਨ ਇੱਕ ਜਿਹੜਾ ਹੋਣਾ ਹੈ, ਇਹ ਸਾਡੀ ਕੁਦਰਤ ਨੇ, ਉਸ ਅਕਾਲ ਪੁਰਖ ਨੇ ਹੀ ਆਦਮੀ ਦੇ ਤੇ ਜਾਨਵਰਾਂ ਦੇ ਅੰਦਰ ਇਹ ਪਾਇਆ ਹੋਇਆ ਹੈ। ਹਰ ਕੋਈ ਜਿਹੜਾ ਹੈ ਮਾਈਗ੍ਰੇਸ਼ਨ ਕਰਨਾ ਚਾਹੁੰਦਾ, ਜਿਵੇਂ ਕਿ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸਾਡਾ ਅਸਲ ਜੀਵਨ ਸ਼ੁਰੂ ਹੋਇਆ, ਉਹ ਅਫਰੀਕਾ ਤੋਂ ਹੋਇਆ। ਜਿਹੜਾ ਬੰਦੇ ਦਾ ਜੀਵਨ ਸ਼ੁਰੂ ਹੋਇਆ ਨਾ, ਉਦੋਂ ਬਾਅਦ ਉਹ ਮਾਈਗ੍ਰੇਸ਼ਨ, ਉਸ ਵੇਲੇ ਤਾਂ ਮਾਈਗ੍ਰੇਸ਼ਨ ਸੀ, ਕਿਉਂਕਿ ਕੋਈ ਹੱਦਾਂ ਨਹੀਂ ਸੀ, ਕੋਈ ਸਰਹੱਦਾਂ ਨਹੀਂ ਸੀ, ਕੋਈ ਮੁਲਕ ਨਹੀਂ ਸੀ, ਕੋਈ ਕੁਛ ਨਹੀਂ ਸੀ। ਤੇ ਉਹ ਮਾਈਗ੍ਰੇਸ਼ਨ ਕਰਕੇ ਜਿਹੜੇ ਹੈਗੇ ਆ ਆਦਮੀ ਗਾਂਹ ਦੀ ਗਾਂਹ ਵੱਧਦਾ ਰਿਹਾ। ਜਿਵੇਂ ਕਿ ਹੁਣ ਉਹਦੇ ਸਬੂਤ ਵਾਸਤੇ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਇੰਡੀਆ ਵਾਲੇ ਜਿੰਨੇ ਵੀ ਅਸੀਂ ਜਿਹੜੇ ਨਾਰਥ ਇੰਡੀਆ ਦੇ, ਮੱਧ ਪ੍ਰਦੇਸ਼ ਤੱਕ ਦੇ ਜਿਹੜੇ ਲੋਕ ਨੇ, ਅਸੀਂ ਆਰੀਅਨ ਜਿਹੜੀ ਰੇਸ ਹੈ ਉਹਨੂੰ ਬਿਲੋਂਗ ਕਰਦੇ ਹਾਂ। ਹੁਣ ਜੇ ਦੂਸਰੇ ਪਾਸੇ ਮੈਕਸੀਕੋ 'ਚ ਜਾਂਦੇ ਰਹੀਏ, ਉਹ ਵੀ ਆਰੀਅਨ ਹੈ। ਹੋਰ ਵੀ ਬਹੁਤ ਥਾਵਾਂ 'ਤੇ ਆਰੀਅਨ ਲੋਕ ਹੈ। ਇਹਦਾ ਮਤਲਬ ਕਿ ਉਹ ਮਾਈਗ੍ਰੇਸ਼ਨ ਹੋ ਕੇ ਹੀ ਉਸ ਵੇਲੇ ਗਏ ਜਦੋਂ ਕੋਈ ਮੁਲਕ ਨਹੀਂ ਸੀ ਬਣੇ, ਸਰਹੱਦਾਂ ਨਹੀਂ ਸੀ। ਹੌਲੀ ਹੌਲੀ ਮੁਲਕ ਬਣੇ, ਸਰਹੱਦਾਂ ਹੋਈਆਂ। ਉਦੋਂ ਜਦੋਂ ਅਸੀਂ ਕਿਤੇ ਵੀਜ਼ਾ ਲੈ ਕੇ ਜਾਂਦੇ ਹਾਂ ਨਾ, ਉਹਨੂੰ ਕਿਹਾ ਜਾਂਦਾ ਇਮੀਗ੍ਰੇਸ਼ਨ। ਜਿਵੇਂ ਹੁਣ ਅੱਜ ਹੈ, ਸਾਡੀਆਂ ਅਸੀਂ ਹੱਦਾਂ ਬਣਾਈਆਂ ਹੋਈਆਂ ਨੇ ਤੇ ਉਹ ਫਿਰ ਦੂਸਰੇ ਕੰਟਰੀ ਜਾਣ ਵਾਸਤੇ ਸਾਨੂੰ ਵੀਜ਼ੇ ਦੀ ਲੋੜ ਹੈ। ਪਰ ਜਿਹੜੇ ਕੁਦਰਤੀ ਨੇ, ਜਿਹੜੇ ਜਾਨਵਰ ਨੇ, ਉਹ ਥੋੜ੍ਹੇ ਵੀਜ਼ੇ ਲੈਂਦੇ ਆ ਜਾਂ ਉਹਨਾਂ ਕੋਲੇ ਪਾਸਪੋਰਟ ਹੈ, ਉਹ ਮਾਈਗ੍ਰੇਸ਼ਨ ਕਰਦੇ ਨੇ। ਜਿਵੇਂ ਕਿ ਜਾਂ ਜਿਵੇਂ ਇੰਡੀਆ ਦੇ ਵਿੱਚ ਇੱਕ ਸਟੇਟ ਤੋਂ ਤੁਸੀਂ ਦੂਸਰੀ ਸਟੇਟ ਜਾਣਾ ਹੈ, ਮੰਨ ਲਓ ਸਾਡੇ ਯੂਪੀ ਵਾਲੇ ਭੈਣ ਭਰਾ ਜਿਹੜੇ ਆ, ਉਹ ਮਜ਼ਦੂਰੀ ਕਰਨ ਆਉਂਦੇ ਆ ਪੰਜਾਬ ਦੇ ਵਿੱਚ, ਉਹ ਮਾਈਗ੍ਰੇਸ਼ਨ ਹੁੰਦੇ ਆ, ਕਿਉਂਕਿ ਉਹ ਇੱਕੋ ਮੁਲਕ ਹੈ। ਪਰ ਜਦੋਂ ਅਸੀਂ ਪੰਜਾਬ ਤੋਂ ਬਾਹਰ ਜਾਂਦੇ ਹਾਂ ਜਾਂ ਹੋਰ ਕਿਸੇ ਸਟੇਟ 'ਚੋਂ, ਕੈਨੇਡਾ, ਅਮੈਰੀਕਾ, ਕਿਤੇ ਵੀ ਜਾਂਦੇ ਹਾਂ, ਉਹਨੂੰ ਇਮੀਗ੍ਰੇਸ਼ਨ ਕਿਹਾ ਜਾਂਦਾ ਹੈ। ਇਹ ਫਰਕ ਹੈ। ਅੱਛਾ, ਜਿਵੇਂ ਕਿ ਮੈਂ ਪਹਿਲਾਂ ਆਪ ਜੀ ਨੂੰ ਜਿਹੜੀ ਬੇਨਤੀ ਕੀਤੀ ਹੈ ਕਿ ਜਿਹੜੀ ਮਾਈਗ੍ਰੇਸ਼ਨ ਹੈ, ਇਹ ਕੁਦਰਤੀ ਹੈ, ਹਮੇਸ਼ਾ ਆਦਮੀ ਦੇ ਵਿੱਚ ਚਾਹਨਾ ਹੁੰਦੀ ਹੈ। 19ਵੀਂ ਸਦੀ ਦੇ ਵਿੱਚ ਵੀ ਜਿਹੜੇ ਹੁਣ ਗਦਰੀ ਬਾਬੇ ਸੀ, ਉਹ ਕੈਨੇਡਾ ਵਿੱਚ ਪਹੁੰਚੇ ਹੋਏ ਸੀ ਜਾਂ ਮਲਾਇਆ ਲੋਕ ਜਾਂਦੇ ਸੀ। ਮੈਂ ਛੋਟਾ ਹੁੰਦੇ ਤੋਂ ਹੀ ਉਹ ਗਾਣਾ ਸੁਣਦਾ ਵੀ ਨਾ ਜਾ ਬਰਮਾ ਨੂੰ, ਲੇਖ ਜਾਣਗੇ ਨਾਲੇ। ਇੱਥੋਂ ਸਿੱਧ ਹੁੰਦਾ ਕਿ ਉਸ ਵੇਲੇ ਬਰਮਾ ਜਾਂਦੇ, ਰੰਗੂਨ ਜਾਂਦੇ ਹੋਣਗੇ ਲੋਕ। ਜਾਣੀ ਕਿ ਇਹ ਇੱਕ ਕੁਦਰਤ ਨੇ ساڈے ਅੰਦਰ ਪਾਇਆ ਜਿਹੜਾ ਇਹ ਹੈ ਬਾਹਰ ਜਾਣ ਦਾ। ہن ਸਵਾਲ ਪੈਦਾ ਹੁੰਦਾ ਕਿ ਅੱਜ ਪੰਜਾਬ ਦੇ ਵਿੱਚੋਂ جیہڑے ਸਾਡੇ ਬੱਚੇ ਆ, اوہ ਜ਼ਿਆਦਾ ਬਾਹਰ ਜਾ ਰਹੇ ਨੇ। ਉਹਦੇ ਦੋ ਕਾਰਨ ਨੇ। ਇੱਕ ਤਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਆਪਦਾ ਭਵਿੱਖ ਨਹੀਂ ਦੀਂਹਦਾ। ਦੂਸਰਾ, ਖਰਚੇ ਵੱਧ ਗਏ ਨੇ, ਲੋਕਾਂ ਦਾ ਸਟੇਟਸ ਵੱਧ ਗਿਆ, ਉਹ ਖਰਚੇ ਪੂਰੇ ਨਹੀਂ ਹੁੰਦੇ, ਜ਼ਮੀਨਾਂ ਥੋੜ੍ਹੀਆਂ। ਅਗਲਾ ਕਹਿੰਦਾ 30 ਲੱਖ ਰੁਪਈਆ ਲਾ ਕੇ ਤੇ ਜੇ ਬੱਚਾ ਬਾਹਰ ਭੇਜ ਦਿੱਤਾ ਜਾਵੇ, 1 ਕਿੱਲਾ ਹੀ ਹੈ, ਤੇ ਜੇ ਕਿਸੇ ਕੋਲੇ 2 ਕਿੱਲੇ ਹੈ, 3 ਕਿੱਲੇ ਹੈ, ਉਹਨਾਂ ਨਾਲ ਥੋੜ੍ਹਾ ਉਹਨਾਂ ਦਾ ਸਰਦਾ। ਮੈਨੂੰ ਬਹੁਤ ਵਾਰੀ ਲੋਕ ਪੁੱਛਦੇ ਕਿ ਕੋਈ ਜਦੋਂ ਮੈਂ ਪਿੰਡ ਰਹਿੰਦਾ 5-6 ਮਹੀਨੇ ਜਾਂ 4 ਮਹੀਨੇ ਜਿੰਨੇ ਵੀ ਆ, ਬਹੁਤ ਲੋਕ ਮੇਰੇ ਕੋਲੇ ਆਉਂਦੇ ਆ ਵੀ ਕਿੱਦਾਂ ਕਰੀਏ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਇਹ ਹੀ ਕਿ ਭਾਈ, ਜੇ ਸਿੱਧੇ ਢੰਗ ਨਾਲ ਤੁਸੀਂ ਵੀਜ਼ੇ ਲੈ ਕੇ ਜਾਂਦੇ, ਜਿਵੇਂ ਕਿ ਅੱਜ ਕੱਲ੍ਹ ਬੱਚੇ ਜਾਂਦੇ ਆ, ਉਹ ਬੈਂਡ ਲੈ ਕੇ ਜਾਂਦੇ ਆ, ਆਸਟ੍ਰੇਲੀਆ ਜਾਂਦੇ, ਕੈਨੇਡਾ ਜਾਂਦੇ, ਨਿਊਜ਼ੀਲੈਂਡ ਜਾਂਦੇ, ਜਿੱਥੇ ਵੀ ਜਾਂਦੇ ਆ ਸਹੀ ਰਸਤੇ 'ਤੇ, ਉਹ ਤਾਂ ਹੈਗਾ ਠੀਕ। ਜਿਹੜਾ ਤੁਸੀਂ ਕਿਸੇ ਦੇ ਨਾਲ ਜਾਣੀ ਕਿ ਵੀ ਜਿਹੜਾ ਸੌਦੇਬਾਜ਼ੀ ਕਰ ਕੇ, ਕੋਈ ਵੀਜ਼ਾ ਨਹੀਂ ਕੋਲੇ, ਕੋਈ ਕੁਛ ਨਹੀਂ, ਉਹ ਨਾ ਹੀ ਜਾਣਾ ਚਾਹੀਦਾ। ਕਈ ਵਾਰੀ ਜਿਹੜੇ ਬੱਚੇ ਹੈ, ਉਹਨਾਂ ਦਾ ਲਾਈਫ ਦਾ ਰਿਸਕ ਵੀ ਹੋ ਸਕਦਾ ਔਰ ਹੋਇਆ ਬਹੁਤ। ਪਿਛਲੇ 3-4 ਸਾਲ ਪਹਿਲਾਂ ਦੀ ਗੱਲ ਹੈ, ਇੱਥੇ ਇੱਕ ਜਿਹੜਾ ਇੰਗਲਿਸ਼ ਚੈਨਲ ਦੇ ਵਿੱਚ ਕਿਸ਼ਤੀ ਡੁੱਬ ਗਈ ਸੀ, ਜਿਹਦੇ ਵਿੱਚ 165 ਬੱਚੇ ਸਨ। ਐਂ ਬਹੁਤ ਘਟਨਾਵਾਂ ਹੁੰਦੀਆਂ ਨੇ। ਤੇ ਉਹਦੇ ਜਿਹੜੇ ਹੈ ਜਿਹੜਾ ਕਵਿਤਾ ਮੈਂ ਤੁਹਾਡੇ ਨਾਲ ਉਹ ਪੜ੍ਹਨ ਤੋਂ ਪਹਿਲਾਂ ਮੈਂ ਇੱਕ ਹੋਰ ਵੀ ਪੜ੍ਹ ਰਿਹਾ ਸੀ, ਤੇ ਇਹ ਇੰਦਰਜੀਤ ਚੰਦਨ ਜੀ ਦੀ ਲਿਖੀ ਹੋਈ ਹੈ, ਪ੍ਰਵਾਸੀ ਉਹਦਾ ਨਾਂ ਹੈ। ਗੁਰਮਿੰਦਰ ਸਿੱਧੂ ਤੋਂ ਪਹਿਲਾਂ ਮੈਂ ਉਹਨਾਂ ਦੀ ਇੱਕ ਇਹ ਪੜ੍ਹ ਕੇ ਸੁਣਾਉਣਾ ਹਾਂ ਕਿ ਨਿੱਕਾ ਜਿਹਾ ਪੰਛੀ ਬਿਜੜੇ ਤੋਂ ਵੀ ਛੋਟਾ, ਕਈ ਸਾਗਰ ਝੀਲਾਂ ਹਜ਼ਾਰਾਂ ਮੀਲਾਂ ਤੈਅ ਕਰਕੇ ਆਇਆ, ਮੇਰੇ ਘਰ ਨਿੰਬੂ ਉੱਤੇ ਆ ਆਲ੍ਹਣਾ ਪਾਇਆ। ਭਾਵ ਉਹ ਛੋਟੇ ਜਿਹੜੇ ਜਾਨਵਰ ਨੇ, ਜਿਹੜਾ ਬਿਜਲੇ ਤੋਂ ਵੀ ਛੋਟਾ ਸੀ, ਉਹਨੇ ਉਹਦੇ ਘਰੇ ਜਾ ਕੇ ਨਿੰਬੂ ਦੇ ਆਲ੍ਹਣਾ ਪਾ ਲਿਆ ਨਿੰਬੂ ਦੇ ਬੂਟੇ 'ਤੇ। ਮੈਂ ਪੁੱਛਿਆ ਉਹਨੂੰ, ਕੀ ਮਿਲਿਆ ਤੈਨੂੰ ਇੰਜ ਪ੍ਰਵਾਸੀ ਹੋ ਕੇ, ਵੀ ਤੈਨੂੰ ਕੀ ਮਿਲਿਆ ਆ ਕੇ ਨਿੰਬੂ ਦੇ ਉੱਤੇ ਤੂੰ ਆਲ੍ਹਣਾ ਪਾਇਆ, ਕੋਈ ਵੱਡੇ ਦਰਖਤ 'ਤੇ ਵੀ ਨਹੀਂ ਪਾਇਆ। ਤਾਂ ਉਹ ਗਹਿਰਾ ਤੱਕਿਆ, ਆਖਣ ਲੱਗਾ, ਉਹਨੇ ਅੱਗੋਂ ਪਰਿੰਦਾ ਬੋਲਦਾ ਹੈ ਤੇ ਉਹਨੂੰ ਕਹਿੰਦਾ, ਤੂੰ ਇਹ ਪੁੱਛਦੀ ਏਂ ਪੰਜਾਬੀ ਹੋ ਕੇ? ਭਾਵ ਪਰਿੰਦੇ ਨੇ ਕਿਹਾ ਕਿ ਹੁਣ ਇੱਥੋਂ ਪਤਾ ਲੱਗਦਾ ਹੈ ਕਿ ਜਿਹੜੇ ਪੰਜਾਬੀ ਹੈ, ਇਹ ਜ਼ਿਆਦਾ ਪ੍ਰਵਾਸ ਕਰਦੇ ਹੈ ਔਰ ਹੈ ਵੀ ਇਹ ਸੱਚ। ਤੇ ਪ੍ਰਵਾਸ ਦੇ ਵਿੱਚ ਹੋਣਾ ਇਹ ਮਾੜੀ ਗੱਲ ਵੀ ਨਹੀਂ। ਆਹ ਜਿਹੜਾ ਉੱਥੇ ਗੌਰਮੈਂਟਾਂ ਨੇ ਪਾਇਆ ਨਾ ਵੀ ਪੰਜਾਬ ਖਾਲੀ ਹੁੰਦਾ, ਪੰਜਾਬ ਖਾਲੀ ਹੁੰਦਾ, ਇਹ ਸਾਰਾ ਸਿਆਸੀ ਰੌਲੇ ਨੇ। ਪੰਜਾਬ ਕਦੇ ਖਾਲੀ ਨਹੀਂ ਹੋਊਗਾ। ਆਹ ਮੁਲਕ ਨਹੀਂ ਹੋਏ।
ਕਿونکہ ਜਿਹੜਾ ਪਹਿਲਾਂ ਇੱਥੋਂ ਕੋਲੰਬਸ ਗਿਆ ਅਮਰੀਕਾ ਦੇ ਵਿੱਚ, ਮੇਰਾ ਖਿਆਲ ਆ ਇਹ 1574 ਦੀ ਗੱਲ ਹੈ, ਤੇ ਉਹਦੇ ਲਗਭਗ ਹੀ ਇੰਡੀਆ ਗਿਆ ਵਾਸਕੋ ਡੀ ਗਾਮਾ, ਉਹ ਯੂਰਪ ਦੇ ਵਿੱਚੋਂ ਹੀ ਗਏ ਆ। ਹੁਣ ਯੂਰਪੀਅਨ ਲੋਕਾਂ ਨੇ ਅਮਰੀਕਾ ਜਾ ਕੇ ਵਸਾਇਆ, ਉੱਥੇ ਜਾ ਕੇ ਰਹਿਣ ਲੱਗ ਗਏ, ਨਿਊਜ਼ੀਲੈਂਡ ਜਾ ਕੇ ਰਹਿਣ ਲੱਗ ਗਏ, ਆਸਟ੍ਰੇਲੀਆ ਜਾ ਕੇ ਰਹਿਣ ਲੱਗ ਗਏ। ਇੰਡੀਆ ਇਹ ਤਾਂ ਨਹੀਂ ਰਹੇ ਕਿਉਂਕਿ ਆਲਰੇਡੀ ਅਸੀਂ ਉੱਥੇ ਕਰਾਊਡਡ ਸੀ ਜਾਂ ਜ਼ਿਆਦਾ ਲੋਕ ਰਹਿੰਦੇ ਸੀ, ਇਹ ਵਾਪਸ ਆ ਗਏ। ਇਹ ਜਿਹੜੀ ਇਮੀਗ੍ਰੇਸ਼ਨ ਜਾਂ ਮਾਈਗ੍ਰੇਸ਼ਨ ਹੈ, ਇਹ ਕੁਦਰਤੀ ਹੈ। ਤੇ ਉਹਦੇ ਉੱਤੇ ਜਿਹੜੇ ਅਗਲੇ ਗੁਰਮਿੰਦਰ ਸਿੱਧੂ ਜੀ ਦੀ ਮੈਂ ਆਪ ਜੀ ਨੂੰ ਨਾਲ ਸਾਂਝੀ ਕਰਦਾ ਹਾਂ, ਉਹ ਹੈ ਪਰਦੇਸੀ ਜਾ ਰਹੇ ਪੁੱਤਾਂ ਦੇ ਨਾਂ। ਤੇ ਪਲੀਜ਼ ਇਹ ਜ਼ਰੂਰ ਸ਼ੇਅਰ ਕਰਿਓ ਆਪਣੇ ਜਿਹੜੇ ਪੁੱਤਰ ਧੀਆਂ ਬਾਹਰ ਰਹਿੰਦੇ ਨੇ ਜਾਂ ਜਿਹੜੇ ਜਾਣ ਨੂੰ ਉਤਵਾਲੇ ਨੇ। ਇਹ ਇੱਕ ਤਰ੍ਹਾਂ ਦੀ ਇੱਕ ਮਾਤਾ ਦੀ ਅਸੀਸ ਹੈ ਉਹਨਾਂ ਨੂੰ, ਜਿੱਥੋਂ ਤੱਕ ਮੈਂ ਇਹ ਕਾਫੀ ਦਫਾ ਇਹ ਜਿਹੜੀ ਨਜ਼ਮ ਹੈ ਪੜ੍ਹੀ ਹੈ। ਲੱਗਿਆ ਵੀਜ਼ਾ, ਹੋਈ ਤਿਆਰੀ, ਖੁਸ਼ੀਆਂ ਦੀ ਪੰਡ ਹੋ ਗਈ ਭਾਰੀ। ਭਾਵ ਪਰਿਵਾਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਗਈਆਂ, ਵੀਜ਼ਾ ਬੱਚੇ ਦਾ ਲੱਗ ਗਿਆ, ਉਹਨੇ ਤਿਆਰੀ ਕਰ ਲਈ, ਕੈਨੇਡਾ ਦੀ ਕਹਿ ਲਓ, ਆਸਟ੍ਰੇਲੀਆ ਦੀ ਕਹਿ ਲਓ, ਬਾਹਰ ਦੀ, ਭਾਵ ਪਰਦੇਸ ਦੇ ਵਿੱਚ ਜਾਣ ਦੀ। ਇਸ ਮਿੱਟੀ ਦੀਆਂ ਮੁੱਠਾਂ ਨਾ ਪਰਥਿਆਉਣਗੀਆਂ, ਮਾਂ ਕਮਲੀ ਦੀਆਂ ਗੱਲਾਂ ਚੇਤੇ ਆਉਣਗੀਆਂ। ਭਾਵ ਤੂੰ ਜਿੱਥੇ ਮਰਜ਼ੀ ਜਾਂਦਾ ਰਹਿ, ਪਰ ਇਹ ਜਿਹੜੀ ਮਿੱਟੀ ਹੈ ਨਾ, ਇਹ ਨਹੀਂ ਤੈਨੂੰ ਉੱਥੇ ਲੱਭਣੀ। ਡਾਲਰਾਂ ਵਾਲਾ ਦੇਸ ਬੁਲਾਏ, ਕਿਉਂ ਘਬਰਾਏ ਝੱਲੀਏ ਮਾਏ। ਹੁਣ ਪੁੱਤਰ ਕਹਿੰਦਾ ਆਪਦੀ ਮਾਂ ਨੂੰ, ਡਾਲਰਾਂ ਵਾਲਾ ਦੇਸ ਬੁਲਾਏ, ਕਿਉਂ ਘਬਰਾਏ ਝੱਲੀਏ ਮਾਏ, ਹੁਣ ਤਾਂ ਤੈਨੂੰ ਤੰਗੀਆਂ ਕਦੇ ਨਾ ਸਤਾਉਣਗੀਆਂ। ਭਾਵ ਮੈਂ ਜਾ ਕੇ ਮਿਹਨਤ ਕਰੂੰਗਾ। ਹੁਣ ਕਈ ਲੋਕ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਮਿਹਨਤ ਕਿਉਂ ਨਹੀਂ ਬੱਚੇ ਕਰਦੇ, ਪੰਜਾਬ 'ਚ ਕਰਨ ਕਿੱਥੇ ਉਹ ਮਿਹਨਤ, ਕਿਉਂਕਿ ਜ਼ਮੀਨ ਬਹੁਤ ਥੋੜ੍ਹੀ ਥੋੜ੍ਹੀ ਆ। ਮੈਂ ਹੁਣ ਗਰਾਊਂਡ ਲੈਵਲ 'ਤੇ ਸਾਰਾ ਉੱਥੇ ਰਹਿੰਦਾ, ਅਤੇ ਵੈਸੇ ਵੀ ਉਹ ਜਦੋਂ ਬਾਹਰ ਦਾ ਸਾਰੇ ਜਾਣ ਨੂੰ ਚਾਹੁੰਦੇ ਆ, ਉਹ ਬੱਚੇ ਇਸ ਕਰਕੇ ਵੀ ਨਹੀਂ ਕੰਮ ਕਰਦੇ। ਪਰਦੇਸਾਂ ਦੀਆਂ ਮਿੱਟੀਆਂ ਰੰਗ ਦਿਖਾਉਣਗੀਆਂ, ਭਾਵ ਉੱਥੇ ਮੈਂ ਜਾ ਕੇ ਮਿਹਨਤ ਕਰੂੰਗਾ ਅਤੇ ਉਹਦੇ ਰੰਗ ਤੁਸੀਂ ਫਿਰ ਦੇਖਿਓ ਵੀ ਮੈਂ ਘਰ ਦਾ ਬੂਹਾ ਹੀ ਬਦਲ ਦੂੰਗਾ। ਉਹ ਬੱਚੇ ਦੇ ਕਹਿਣ ਦਾ ਭਾਵ ਹੈ। ਵੰਡ ਦਿੱਤਾ ਸਭ ਲੀੜਾ ਲੱਤਾ, ਕਿੱਲੀ ਟੰਗਿਆ ਰਹਿ ਗਿਆ ਕੁੜਤਾ। ਉਹਨੇ ਹੁਣ ਆਪਦੇ ਯਾਰਾਂ ਦੋਸਤਾਂ ਨੂੰ ਜਿਹੜੀਆਂ ਉਹਦੀਆਂ ਚੀਜ਼ਾਂ ਸੀ ਖਾਸ ਖਾਸ, ਉਹ ਯਾਰਾਂ ਦੋਸਤਾਂ 'ਚ ਵੰਡ ਦਿੱਤੀਆਂ। ਉੱਤੇ ਕੱਢੀਆਂ ਮੋਰਨੀਆਂ ਤੜਫਾਉਣਗੀਆਂ, ਜਿਹੜੀਆਂ ਹੁਣ ਕਿਸੇ ਪਿਆਰੇ ਨੇ ਉਹਦੇ ਕੁੜਤੇ 'ਤੇ ਮੋਰਨੀਆਂ ਕੱਢੀਆਂ ਹੋਣਗੀਆਂ ਨਾ, ਜਿਹੜਾ ਕੁੜਤਾ ਪਿੱਛੇ ਰੱਖ ਗਿਆ ਉਹ। ਮਾਂ ਕਮਲੀ ਦੀਆਂ ਗੱਲਾਂ ਚੇਤੇ ਆਉਣਗੀਆਂ।
ਬਕਸੇ ਵਿੱਚ ਕਿਤਾਬਾਂ ਭਰੀਆਂ, ਫੋਟੋਆਂ ਟੇਪਾਂ ਨੁੱਕਰੇ ਧਰੀਆਂ। ਭਾਵ ਉਹਨੇ ਆਪਦੀਆਂ ਕਿਤਾਬਾਂ ਜਿਹੜੀਆਂ ਉਹ ਸਾਰੀਆਂ ਸਾਂਭ ਕੇ ਰੱਖਤੀਆਂ। ਕੋਲੋਂ ਦੀ ਜਦ ਲੰਘੂਗੀ ਕੁਰਲਾਉਣਗੀਆਂ, ਮਾਂ ਕਮਲੀ ਦੀਆਂ ਗੱਲਾਂ ਚੇਤੇ ਆਉਣਗੀਆਂ। ਭਾਵ ਤੈਨੂੰ ਹਮੇਸ਼ਾ ਭਾਈ ਮਾਂ ਚੇਤੇ ਆਊਗੀ, ਕਹਿਣ ਤੋਂ ਭਾਵ। ਸੋਨੇ ਦਾ ਮਾਂ, ਹੁਣ ਬੱਚਾ ਫੇਰ ਮਾਂ ਨੂੰ ਦਿਲਾਸਾ ਦਿੰਦਾ, ਸੋਨੇ ਦਾ ਮਾਂ ਮਹਿਲ ਪਵਾ ਦੂੰ, ਉੱਤੇ ਤੇਰਾ ਨਾਂ ਲਿਖਵਾ ਦੂੰ। ਚਾਚੀਆਂ ਤਾਈਆਂ ਅੱਗੇ ਪਿੱਛੇ ਭਾਉਣਗੀਆਂ। ਭਾਵ ਜਿਹੜੀਆਂ ਮੇਰੀਆਂ ਚਾਚੀਆਂ ਤਾਈਆਂ, ਉਹ ਵੀ ਤੇਰੀ ਕਦਰ ਕਰਨਗੀਆਂ, ਜਦੋਂ ਮੈਂ ਉੱਥੇ ਮਿਹਨਤ ਕੀਤੀ ਤੇ ਪਿੱਛੇ ਮੈਂ ਸਾਰਾ ਜਿਹੜੀ ਹੈ ਜ਼ਮੀਨ ਜਾਇਦਾਦ ਹੋਰ ਵੀ ਖਰੀਦੀ ਜਾਂ ਵੱਡਾ ਘਰ ਬਣਾਇਆ, ਜੋ ਵੀ ਉਹ ਬੱਚੇ ਦੀ ਖੁਆਇਸ਼ ਹੈ। ਮਾਂ ਕਮਲੀ ਦੀਆਂ ਗੱਲਾਂ ਚੇਤੇ ਆਉਣਗੀਆਂ। ਹੱਥੀਂ ਕਦੇ ਨਾ ਪਾਣੀ ਪਾਇਆ। ਹੁਣ ਮਾਂ ਉਹਨੂੰ ਕਹਿੰਦੀ ਆ ਵੀ ਇੱਥੇ ਪਿੰਡ ਤਾਂ ਤੂੰ ਕਦੇ ਕੰਮ ਨਹੀਂ ਸੀ ਕੀਤਾ। ਹੱਥੀਂ ਕਦੇ ਨਾ ਪਾਣੀ ਪਾਇਆ, ਭਈਆਂ ਉੱਤੇ ਹੁਕਮ ਚਲਾਇਆ, ਕਿ ਜਿਹੜੇ ਬਾਹਰੋਂ ਤੇਰੇ ਪਿਓ ਦੇ ਮਜ਼ਦੂਰ ਰੱਖੇ ਸੀ, ਉਹਨਾਂ ਤੇ ਤਾਂ ਤੂੰ ਹੁਕਮ ਚਲਾਉਂਦਾ ਰਿਹਾ। ਕਿੱਦਾਂ ਪੁੱਤ ਮਜ਼ਦੂਰੀਆਂ ਤੈਥੋਂ ਹੋਣਗੀਆਂ? ਇਹ ਇੱਕ ਮਾਂ ਨੂੰ ਚਿੰਤਾ ਹੈ ਕਿ ਜਦੋਂ ਇਹਨੇ ਘਰੇ ਨਹੀਂ ਇੰਨਾ ਕੰਮ ਕੀਤਾ, ਭਈਆਂ ਤੋਂ ਹੀ ਸਾਰਾ ਕਰਾਇਆ, ਪੱਠੇ ਵੀ ਨਹੀਂ ਇਹਨੇ ਵੱਢੇ। ਮਾਂ ਕਮਲੀ ਦੀਆਂ ਗੱਲਾਂ ਚੇਤੇ ਆਉਣਗੀਆਂ। ਹੁਣ ਅੱਗੋਂ ਪੁੱਤਰ ਜਵਾਬ ਦਿੰਦਾ ਫੇਰ ਮਾਂ ਨੂੰ, ਮਾਂ ਤੇਰਾ ਪੁੱਤ ਸ਼ੇਰਾਂ ਵਰਗਾ, ਸ਼ੇਰਾਂ ਚੋਂ ਸ਼ਮਸ਼ੇਰਾਂ ਵਰਗਾ। ਭਾਵ ਤੂੰ ਆਪਦੇ ਪੁੱਤ ਦੀ ਵੀ ਕਮਾਈ ਦੇਖੀਂ, ਮੈਨੂੰ ਇੱਕ ਵਾਰੀ ਬਾਹਰ ਜਾਣ ਦੇ। ਮਾਂ ਤੇਰਾ ਪੁੱਤ ਸ਼ੇਰਾਂ ਵਰਗਾ, ਸ਼ੇਰਾਂ ਚੋਂ ਸ਼ਮਸ਼ੇਰਾਂ ਵਰਗਾ, ਖੁਦ ਤਕਦੀਰਾਂ ਮੈਥੋਂ ਲੇਖ ਲਿਖਾਉਣਗੀਆਂ। ਭਾਵ ਜਦੋਂ ਮੈਂ ਇੰਨੀ ਮਿਹਨਤ ਕਰੂੰਗਾ ਕਿ ਤਕਦੀਰ ਮੈਨੂੰ ਆਪ ਆਖੂ ਤੈਨੂੰ ਕੀ ਚਾਹੀਦਾ। ਦੇਖੋ ਕਿੰਨਾ ਬੱਚੇ ਦਾ, ਜੇ ਇਸ ਤਰ੍ਹਾਂ ਸਾਡੇ ਬੱਚੇ ਜਾਂਦੇ ਆ, ਜਾ ਕੇ ਮਿਹਨਤ ਕਰਦੇ ਆ, ਤੇ ਕੋਈ ਇਹਦੇ ਵਿੱਚ ਬੁਰਾ ਨਹੀਂ, ਪਰ ਮੇਰੀ ਫੇਰ ਬੇਨਤੀ ਹੈ ਕਿ ਉਹ ਜਾਣ ਸਹੀ ਢੰਗ ਨਾਲ। ਰਾਹ ਦੀਆਂ ਸੂਲਾਂ ਆਪਣਾ ਰੂਪ ਵਡਾਉਣਗੀਆਂ। ਕਹਿੰਦਾ ਜਿਹੜੇ ਮੇਰੇ ਰਾਹ 'ਚ ਔਕੜਾਂ ਆਉਣਗੀਆਂ ਨਾ, ਉਹ ਮੈਂ ਔਕੜਾਂ ਰਹਿਣ ਨਹੀਂ ਦੇਣੀਆਂ। ਹੁਣ ਅਗਲੇ ਪੈਰ ਜਿਹੜਾ ਹੈ ਲਾਈਨਾਂ ਦੇ ਵਿੱਚ, ਰਾਹ ਵਿੱਚ ਤੇਰੇ ਵਿਛਣ ਗਲੀਚੇ, ਹਰੀਆਂ ਛਾਵਾਂ ਸੁਰਖ ਬਗੀਚੇ। ਹੁਣ ਮਾਂ ਇੱਕ ਤਰ੍ਹਾਂ ਦੀ ਅਸੀਸ ਦਿੰਦੀ ਹੈ, ਪੂਤਾ ਮਾਤਾ ਕੀ ਅਸੀਸ। ਰਾਹ ਵਿੱਚ ਤੇਰੇ ਵਿਛਣ ਗਲੀਚੇ, ਹਰੀਆਂ ਛਾਵਾਂ ਸੁਰਖ ਬਗੀਚੇ, ਇੱਥੇ ਸਾਰੀਆਂ ਵੇਲਾਂ ਪਰ ਕੁਮਲਾਉਣਗੀਆਂ। ਵੀ ਪੁੱਤਰ ਜਾ, ਤੈਨੂੰ ਹਮੇਸ਼ਾ ਸੁੱਖ ਮਿਲੇ, ਪਰ ਇੱਥੇ ਜਿਹੜੇ ਆ ਨਾ, ਅਸੀਂ ਤੈਥੋਂ ਬਗੈਰ ਜ਼ਰੂਰ ਅਸੀਂ ਕੁਮਲਾਵਾਂਗੇ, ਭਾਵ ਉਦਾਸ ਹੋਵਾਂਗੇ। ਮਾਂ ਕਮਲੀ ਦੀਆਂ ਗੱਲਾਂ ਚੇਤੇ ਆਉਣਗੀਆਂ।
ਹੁਣ ਅਗਲਾ ਤੇ ਆਖਰੀ ਜਿਹੜਾ ਲਾਈਨਾਂ ਨੇ ਮਾਂ ਵੱਲੋਂ। ਚੰਗਾ ਹੁਣ ਤੂੰ ਰੱਬ ਹਵਾਲੇ, ਸਭ ਅਸੀਸਾਂ ਲੈ ਜਾ ਨਾਲੇ, ਇਹੀ ਤੇਰੀ ਔਖੀ ਘੜੀ ਲੰਘਾਉਣਗੀਆਂ, ਮਾਂ ਕਮਲੀ ਦੀਆਂ ਗੱਲਾਂ ਚੇਤੇ ਆਉਣਗੀਆਂ। ਇਹੀ ਤੇਰੀ ਔਖੀ ਘੜੀ ਲੰਘਾਉਣਗੀਆਂ, ਭਾਵ ਔਖੇ ਵੇਲੇ ਮੇਰੀਆਂ ਹੀ ਅਸੀਸਾਂ ਤੇਰੇ ਕੰਮ ਆਉਣਗੀਆਂ, ਮਾਂ ਕਮਲੀ ਦੀਆਂ ਗੱਲਾਂ ਚੇਤੇ ਆਉਣਗੀਆਂ। ਅੱਜ ਲਈ ਇੰਨਾ ਹੀ। ਤੇ ਆਖਰ ਤੇ ਫਿਰ ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਤੁਸੀਂ ਪੜ੍ਹਾਓ। ਜੇ ਤੁਸੀਂ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹੀ ਪੜ੍ਹਾ ਸਕਦੇ ਹੋ, ਤੁਸੀਂ ਉਹਨਾਂ ਨੂੰ ਕੋਈ ਡਿਗਰੀ ਚੰਗੀ ਕਰ ਸਕਦੇ ਹੋ, ਬੱਚੇ ਮਿਹਨਤ ਕਰ ਸਕਦੇ ਨੇ, ਤਾਂ ਇੱਥੇ ਵੀ ਚੰਗੀਆਂ ਨੌਕਰੀਆਂ ਮਿਲ ਸਕਦੀਆਂ ਨੇ। ਪਰ ਜਿਹੜੇ ਬਾਹਰ ਬੱਚੇ ਜਾ ਰਹੇ ਨੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਹੀ ਢੰਗ ਨਾਲ ਤੁਸੀਂ ਜਾਓ, ਉੱਥੇ ਜਾ ਕੇ ਮਿਹਨਤਾਂ ਕਰੋ ਤੇ ਆਪਣੇ ਪਿੱਛੇ ਨੂੰ ਵੀ ਯਾਦ ਰੱਖੋ, ਤਾਂ ਹੀ ਸਾਨੂੰ ਬਾਹਰ ਪਰਦੇਸ ਦੇ ਵਿੱਚ ਜਾਣ ਦਾ ਫਾਇਦਾ ਹੈ। ਜੇ ਉੱਥੇ ਜਾ ਕੇ ਕੰਮ ਕਰਕੇ ਉੱਥੇ ਹੀ ਖਾ ਲੈਣਾ ਤੇ ਉਹਦੇ ਨਾਲੋਂ ਫਿਰ ਸਾਡਾ ਪੰਜਾਬ ਹੀ ਚੰਗਾ ਹੈ। ਇਹ ਮੇਰੀ ਬੇਨਤੀ ਹੈ। ਤੇ ਆਖਰ ਦੇ ਵਿੱਚ ਇੱਕ ਹੋਰ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਨਾਲ ਸ਼ੇਅਰ ਕਰਿਓ, ਆਪਦੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰਿਓ ਤੇ ਮੇਰੇ ਜਿਹੜਾ YouTube channel ਹੈ, ਇਹਨੂੰ ਵੀ ਸਬਸਕ੍ਰਾਈਬ ਕਰੋ ਤੇ ਕਰਾਓ। ਤੇ ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।